ਲੈ ਬੇਬੇ ਨੂੰ ਕਿੰਨਾ ਟਾਈਮ ਹੋ ਗਿਆ ਬਾਜ਼ਾਰ ਗਈ ਨੂੰ, ਪਤਾ ਨਹੀਂ ਕੀ ਲੈਣ ਗਈ ਆ, ਪਤਾ ਨਹੀਂ ਕਦੋਂ ਕੁ ਆਊ। ਉਹ ਆ ਗਈ ਬੇਬੇ। ਮੰਮੀ ਆ, ਪਤਾ ਨਹੀਂ ਕੀ ਲੈਣ ਗਈ।
ਪਤਾ ਨਹੀਂ ਕੀ ਕਰੀ ਜਾਂਦੀ ਹੈ ਹਰਮਨ, ਕੀ ਕਰੀ ਜਾਂਦੀ ਹੈ ਕੁੜੇ?
ਕੁਛ ਨਹੀਂ ਬੇਬੇ, ਬੈਠੀ ਸੀ। ਆ ਲੈ ਪਾਣੀ ਪੀ ਲੈ। ਕੀ ਲੈਣ ਗਈ ਸੀ ਬੇਬੇ?
ਬਾਹਲਾ ਟਾਈਮ ਲੱਗ ਗਿਆ, ਗਰਮੀ ਨੇ ਇਹਨੂੰ ਸੁਰਤ ਬਦਲਾਤੀ।
ਅੱਛਾ,
ਕੁਛ ਨਹੀਂ, ਮੈਂ ਤਾਂ ਸੂਟ ਜੇ ਲਿਆਈ ਆ।
ਸੂਟ ਤਾਂ ਸੋਹਣੇ ਆ ਬੇਬੇ। ਕਿਹਦੇ ਇਹ ਸੂਟ?
ਇੱਕ ਤਾਂ ਮੇਰਾ ਹੈ,
ਹਾਂ, ਆ ਇੱਕ ਫਿਰ ਮੇਰਾ ਹੋਊਗਾ।
ਤੇਰਾ ਨਹੀਂ ਹੈਗਾ ਇਹ।
ਤੇ ਹੋਰ ਕਿਹਦਾ ਹੈ? ਕੀ ਗੱਲ ਆ ਗਈ ਕੰਮ ਕਰਨ ਨੂੰ ਮੈਂ ਤੇ ਸੂਟਾਂ ਨੂੰ ਉਹ ਵੀ ਇਹ ਸੂਟ ਤਾਂ ਮੈਂ ਲਊਂਗੀ, ਮੈਨੂੰ ਨਹੀਂ ਪਤਾ ਹੈਗਾ। ਸੂਟ ਸੋਹਣਾ।
ਤੈਨੂੰ ਫੇਰ ਲਿਆ ਕੇ ਦੇਊਂਗੀ। ਇਹ ਤਾਂ ਉਹਦਾ ਲਿਆ, ਆਹ ਤਾਂ ਮੈਂ ਆਪਦਾ ਲਿਆਈ ਆ, ਆਹ ਉਹਦਾ ਲਿਆ ਕੇ ਦਿੱਤਾ। ਉਹਨੂੰ ਕਿੰਨਾ ਚਿਰ ਹੋ ਗਿਆ ਬਣਾ ਕੇ ਨਹੀਂ ਦਿੱਤਾ ਸੀ ਕੋਈ ਸੂਟ।
ਨਹੀਂ ਨਹੀਂ, ਮੈਂ ਤਾਂ ਆਹੀ ਸੂਟ ਲਊਂਗੀ, ਤੂੰ ਉਹਨੂੰ ਹੋਰ ਬਣਾ ਦੇ।
ਇਹ ਨਹੀਂ ਸੂਟ ਲੈਣਾ ਤੂੰ, ਇਹ ਤਾਂ ਰੱਖ ਦੇ। ਇਹ ਤਾਂ ਆਹ ਤਾਂ ਮੇਰਾ ਹੈ, ਮੈਂ ਸਮਾਉਂਗੀ।
ਉਹ ਤੂੰ ਉਹਨੂੰ ਤੂੰ ਹੋਰ ਸੁਣਾ ਦੀ, ਮੈਨੂੰ ਨਹੀਂ ਪਤਾ ਹੈਗਾ।
ਆਏ ਹੋਰ ਉਹਨੂੰ ਕਿਵੇਂ ਸਮਾਦਾ? ਤੈਨੂੰ ਹੋਰ ਲਿਆ ਕੇ ਦੇਊਂਗੀ, ਕੋਈ ਨਹੀਂ,
ਇਹ ਗੱਲ ਮਾੜੀ ਹੈ, ਮੇਰਾ ਦਾ ਸੂਟ ਮੈਂ ਲਊਂਗੀ।
ਤੈਨੂੰ ਫੇਰ ਲਿਆ ਕੇ ਦੇਊਂਗੀ। ਤੈਨੂੰ ਕਹਿ ਤਾ ਨਾ ਮੈਂ। ਮੈਨੂੰ ਤਾਂ ਇੰਨਾ ਟਾਈਮ ਲੱਗ ਗਿਆ, ਉਹੀ ਗੱਲ ਵੀ ਅਮ, ਮੈਂ ਕਿਹਾ ਚੱਲ ਹੁਣ ਲਿਆ ਜਾ ਸੂਟ, ਜਵਾਕੜੀ ਨੂੰ ਸੂਟ ਨਹੀਂ ਬਣਾ ਕੇ ਦਿੱਤਾ ਸੀ, ਕਿੰਨਾ ਚਿਰ ਹੋ ਗਿਆ।
ਤੇ ਫਿਰ ਮੈਂ ਕਿੱਧਰ ਜਾਵਾਂ?
ਤੈਨੂੰ ਵੀ ਲਿਆ ਦੂੰਗੀ, ਕੋਈ ਨਹੀਂ, ਦਮ ਕਰ ਲੈ।
ਮੈਥੋਂ ਨਹੀਂ ਕੰਮ ਹੁੰਦਾ, ਫਿਰ ਕੰਮ ਵੀ ਉਹ ਤੋਂ ਕਰਾ ਲੈ।
ਲ- ਕੰਮ ਨੂੰ ਹੋਰ ਹੁਣ ਕੰਮ ਕੌਣ ਕਰੂਗਾ? ਕੰਮ ਤਾਂ ਤੂੰ ਹੀ ਕਰੇਂਗੀ।
ਕਿਉਂ ਕੰਮ?
ਗੱਲਾਂ ਦੇਖ ਲੈ ਕਰਦੀ।
ਮੈਂ ਨਹੀਂ ਕੰਮ ਕਰਦੀ, ਮੈਨੂੰ ਸੂਟ ਲਿਆ ਕੇ ਦਿਓ।
ਕਰਦੀ ਨਹੀਂ ਇਹ ਕੰਮ।
ਸੂਟ ਲਿਆ ਕੇ ਦਿਓ ਪਹਿਲਾਂ ਮੈਨੂੰ, ਫੇਰ ਕੰਮ ਕਰੂੰਗੀ।
ਆਹ ਸੂਟ ਲਿਆ ਕੇ ਦਿੱਤੇ ਨਾ ਜਿਹੜੇ ਪਾਉਣੀ ਐ, ਮੇਰੇ ਦਿੱਤੇ ਹੋਏ ਨੇ ਇਹ। ਮੈਂ ਹੀ ਲਿਆ ਕੇ ਦਿੱਤੇ ਸੀ, ਹੋਰ ਕਿੱਥੋਂ ਲਿਆਈ ਤੂੰ?
ਮੈਨੂੰ ਨਹੀਂ ਪਤਾ। ਚੰਗਾ ਯਾਰ, ਮੈਂ ਹਾਂ ਅੰਦਰ ਧਰ ਕੇ ਆਈ।
ਤੇਰੇ ਅੰਦਰ ਕਿਵੇਂ ਕਰਦੀ ਐ, ਲੈ ਦੇਖ ਲੈ, ਲੱਛਣੀ ਵਾਲੇ ਆਉਂਦੇ ਨਾ ਆਏ ਪਤਾ।
ਬੜਾ ਲਹੂ ਪੀਨੀ ਆ ਬੇਬੇ ਤੂੰ ਮੇਰਾ।
ਮੈਂ ਲਹੂ ਕੀ ਤੇਰਾ ਪੀ ਲਿਆ? ਤੂੰ ਸਰੀਕਾ ਵਾਲਾ ਕਰਦੀ ਆ ਤਾਂ ਕੁੜੀ ਦਾ ਸਰੀਕਾ। ਅੱਗੇ ਉਹਨੂੰ ਸੂਟ ਲਿਆ ਤਾਂ ਮੈਨੂੰ ਨੀ ਲਿਆ ਕੇ ਦਿੱਤਾ। ਆ ਮੇਰੇ ਦਿੱਤੇ ਹੋਏ ਪਾਉਣੀ ਆ, ਹੋਰ ਤੈਨੂੰ ਕੌਣ ਲਿਆ ਕੇ ਦਿੰਦਾ? ਜਾਂ ਮੇਰਾ ਸਿਰ ਜਾ ਨਾ ਖਾ ਜਾ, ਉੱਥੇ ਪ- ਪਸ਼ੂਆਂ ਥੱਲੇ ਨਾ ਝਾੜੂ ਮਾਰ ਲੈ।
ਇਹ ਗੱਲ ਮਾੜੀ ਹੈ ਤੇਰੀ, ਇਹ ਗੱਲ ਮਾੜੀ ਹੈ ਯਾਰ।
ਮਾੜੀ
ਮੈਂ ਤਾਂ ਨਹੀਂ ਮਾਰਦੀ ਝਾੜੂ, ਆਪਾਂ ਤਾਂ ਆਪਣੀ ਸਕੂਟਰੀ ਤੇ ਚੜ੍ਹਦੇ ਆ। ਫੜ ਜਾ ਸਕੂਟਰੀ, ਫੜ ਜਾ ਓਏ।
ਨੀ ਵਾਹ, ਨੀ ਵਾਹ, ਆ ਕੀ ਦੇਖ ਨੀ ਕੁੱਤਿਆਂ ਦੀ ਕਾਮਲੀ। ਨੀ ਆ ਕੀ ਕਰੀ ਨੀ, ਤੈਨੂੰ ਝਾੜੂ ਮਾਰਨ ਨੂੰ ਕਿਹਾ ਸੀ।
ਮੇਰੀ ਸਕੂਟਰੀ ਆ, ਤੇਲ ਮੁੱਕ ਗਿਆ ਮੇਰੀ ਸਕੂਟਰੀ ਚ।
ਨੀ ਤੂੰ ਮੇਰਾ ਬੜਾ ਲਹੂ ਪੀਤਾ। ਨੀ ਉੱਤਰ ਥੱਲੇ, ਥੱਲੇ ਉਤਰ, ਚੱਲ।
ਆਏ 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 ਆਏ।
ਤੂੰ ਕਿੱਥੋਂ ਲਹੂ ਪੀਤਾ ਮੇਰਾ? ਨੀ ਇਹਨੇ ਤਾਂ ਲਹੂ ਪੀ ਲਿਆ ਨੀ ਬਾਗਰੂ, ਨੀ ਮੈਂ ਇਹਦਾ ਕੀ ਕਰਾਂ?
ਪਰ ਨਾ ਫਿਰ ਨਾ ਕਿਹਾ ਕਰ, ਝਾੜੂ ਮਾਰਨ ਨੂੰ ਮੈਨੂੰ ਡਰ।
ਤੈਨੂੰ ਝਾੜੂ ਮਾਰਨ ਨੂੰ ਕਿਹਾ ਸੀ, ਤੈਨੂੰ ਐ ਨਹੀਂ ਕਿਹਾ ਸੀ ਵੀ ਤੂੰ ਉੱਤੇ ਚੜ੍ਹ ਕੇ ਸਕੂਟਰੀਆਂ ਬਣਾਈ ਚੱਲ ਉਹਦੀਆਂ।
ਮੈਨੂੰ ਨਹੀਂ ਪਤਾਗਾ। ਕੁੜੀਆਂ ਨੂੰ ਦੱਸ ਪਰੋ, ਮੇਰੀ ਸਕੂਟੀ ਵਿਚਾਰੇ ਤੇ ਤੇਲ ਮੁੱਕ ਗਿਆ, ਤੇਲ ਪਵਾਉਣਾ ਨਹੀਂ ਸੀ।
ਮੈਂ ਨਾ ਤੇਰੇ ਡੰਡਿਆਂ ਨਾਲ ਤੇਰੀ ਤੈਅ ਕਰ ਦੂੰ, ਤੈਨੂੰ ਨਾ ਹੋਸਟਲ 'ਚ ਸਿੱਟਣਾ ਪਊਗਾ। ਐ ਕਾਹਨੂੰ ਸੁਧਰਦੀ ਐ ਤੂੰ? ਤੂੰ ਨਹੀਂ ਸੁਧਰਦੀ।
ਹੋਸਟਲ ਵਾਲੇ ਹੋਸਟਲ ਵਾਲੇ ਵੀ ਆਏ ਹੱਥ ਜੋੜ ਕੇ ਭੇਜਣਗੇ ਵਿਚਾਰੇ ਤਾਂ।
ਮੈਂ ਜਿਹੜੇ ਸੂਟ ਲਿਆਈ ਸੀ ਨਾ, ਸਾਂਭ ਕੇ ਅੰਦਰ ਰੱਖਦੀ, ਆਥਣੇ ਮੈਂ ਫੜਾ ਕੇ ਆਉਂਗੀ ਉਹਨੂੰ ਕੁੜੀ ਨੂੰ, ਠੀਕ ਹੈ ਨਾ? ਮੈਂ ਤੇਰੀ ਚਾਚੀ ਕੇ ਜਾਇਆ, ਮਾੜਾ ਜਿਹਾ ਕੰਮ ਹੈ ਮੈਨੂੰ।
ਕਿਉਂ?
ਕੰਮ ਮੈਂ ਉਹਨੇ ਸੱਦਿਆ ਸੀ ਮੈਨੂੰ, ਕੋਈ ਹੋਰ ਨਾ ਵਾਧਾ ਵਧਾ ਦੀ, ਸੂਟ ਸਾਂਭ ਕੇ ਰੱਖਦੀ।
ਚੰਗਾ।
ਹਾਂ, ਆਥਣੇ ਫੜਾ ਕੇ ਆਉਂਗੀ ਮੈਂ।
ਕੋਈ ਨਹੀਂ, ਚੰਗਾ।
ਤੇ ਤੇਰੇ ਪੈਣਗੀਆਂ ਬਹੁਤ ਜੇ ਕੋਈ ਬਹਿਬਤ ਕਰੀਏ। ਮੈਂ ਜਾਇਆ ਵਾਂ।
ਚੰਗਾ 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 ਯਾਰ, ਲਹੂ ਨਾ ਪਿਆ ਕਰੋ ਜੇ ਬੋਲ। ਕੋਈ ਨਹੀਂ, ਮੈਂ ਹੀ ਰੱਖਦੀ ਆ ਸੰਭਾਲ ਕੇ ਸੂਟ ਚੱਕ ਕੇ, ਜਾਂ ਤਾਂ ਮੈਂ ਮਚਾਉਂਗੀ ਜਾਂ ਫਿਰ ਮੈਂ ਲੁਕੋਊਂਗੀ। ਇਹ ਤਾਂ ਮੈਂ ਮਚ- ਆਹੀ ਹੈ ਨਾ ਸੂਟ? ਹਾਂ, ਆਹ ਸੂਟ ਤਾਂ ਮੈਂ ਹੀ ਲਊਂਗੀ, ਕਿਸੇ ਨੂੰ ਨਹੀਂ ਦਿੰਦੀ। ਆ ਲੈ, ਆਹ ਸੂਟ ਨਹੀਂ ਤਾਂ ਮੈਂ ਮਚਾਉਂਗੀ, ਮਚਾਉਣਾ ਪਤਾ ਲੁਕੋਈ ਆਉਣੀ ਆ, ਮੈਂ ਹੀ ਲੈ ਲੂੰਗੀ ਵਧੀਆ। ਆ ਚੱਕ, ਆ ਲੁਕੋਤਾ। ਬੀਬੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਾ ਕੇ ਬਹਿ ਜਾ, ਨਹੀਂ ਤਾਂ ਗਾਲਾਂ ਪੈਣਗੀਆਂ। ਆਉਂਦੀ ਹੋਊਗੀ ਬੀਬੀ ਵੀ। ਹਾਲੀ ਸਿਆਣੀ।
ਆ ਜਾ।
ਬਾਹਲੇ ਟਾਈਮ ਲਵਾਤਾ ਭਾਈ, ਗੱਲਾਂ ਹੀ ਨਹੀਂ ਕਰਨੋਂ ਹਟਦੀਆਂ, ਗੱਲਾਂ ਲਾ ਲੈਂਦੀਆਂ ਨਾ, ਕਿਹੜਾ ਕੋਈ ਉਹੀ ਗੱਲ। ਲੈ ਆ ਪਈ ਹੈ ਮੌਜ ਨਾਲ ਕਮਲੀ। ਨੀ ਹਰਮਨ,
ਹਾਂ ਬੇਬੇ।
ਤੂੰ ਸਾਰਾ ਦਿਨ ਪਈ ਰਿਹਾ ਕਰ, ਲਿਟੀ ਰਿਹਾ ਕਰ, ਚੰਗਾ?
ਆ ਚੰਗਾ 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 ਚੰਗਾ।
ਕੀ ਕੰਮ ਕਰਿਆ ਫਿਰ ਤੂੰ? ਮੈਨੂੰ ਤਾਂ ਉਹਨਾਂ ਨੇ ਬਾਹਲਾ ਟਾਈਮ ਲਵਾਤਾ, ਤਾਂ ਗੱਲਾਂ ਹੀ ਲੱਗ ਗਈਆਂ।
ਕੁਝ ਨਹੀਂ ਕੀਤਾ।
ਉਹਨਾਂ ਨੇ ਤਾਂ ਨਾ ਘੰਟਾ ਲਵਾਤਾ। ਫਿਰ ਉਹ ਬਹੂ ਨੇ ਚਾਹ ਕਰ ਲਈ, ਕਹਿੰਦੀ ਵੀ ਚਾਚੀ ਚਾਹ ਪੀ ਕੇ ਜਾਈ। ਚਾਹ ਪੀਣ ਲੱਗ ਗਏ ਤੇ ਇੰਨਾ ਟਾਈਮ ਲੱਗ ਗਿਆ ਮੈਨੂੰ ਤਾਂ। ਲਿਆ ਫਿਰ ਉਹ ਸੂਟ ਲਿਆ ਚੱਕ ਕੇ ਤੇ ਮੈਂ ਫੜਾਇਆ ਮਾਂ,
ਚੱਲ ਫੜਾਏ।
ਫੜਾਈ ਆ ਮੈਂ, ਜਵਾਕੜੀ ਸਵਾ ਕੇ ਪਾ ਲੂਗੀ।
ਪਾਣੀ ਪੀਆ ਮੈਂ।
ਆ ਝੋਲਾ ਮੈਨੂੰ ਹਲਕਾ ਜਿਹਾ ਕਾਹਤੋਂ ਲੱਗਦਾ ਹੈਗਾ?
ਹੋਰ ਕੀ ਭਾਰਾ ਲੱਗਣਾ ਸੀ?
ਬੂ ਨੀ, ਦੋ ਸੂਟ ਸੀਗੇ ਇਹਦੇ ਚ, ਆ ਤਾਂ ਮੇਰੇ ਵਾਲਾ ਹੀ ਰਹਿ ਗਿਆ ਕੱਲਾ, ਤੇ ਦੂਜਾ ਕੁੜੀ ਵਾਲਾ ਕਿੱਧਰ ਗਿਆ?
ਬੇਬੇ, ਤੇਰੀ ਨਿਗਾਹ ਖਰਾਬ ਹੋ ਰਹੀ ਹੈਗੀ, ਇੱਕ ਸੂਟ ਹੀ ਲਿਆਈ ਸੀ ਤੂੰ।
ਨੀ ਬਾ ਨੀ ਜਾਗਦਿਆਂ ਨੂੰ ਪੈਂਦੀ ਪਾਈ ਐ। ਕੁੜੇ ਮੈਂ ਦੋ ਸੂਟ ਲਿਆਈ ਆ, ਉਹ ਕੁੜੀ ਦਾ ਲਿਆਈ ਆ, ਮੈਂ ਉਹਨੂੰ ਫੜਾ ਕੇ ਆਉਣਾ ਹੈ।
ਲੈ ਫਿਰ ਮੈਨੂੰ ਕੀ ਪਤਾ ਤੂੰ ਕੁੜੀ ਦਾ ਲਿਆਈ ਸੀ ਕਿ ਨਾ, ਮੈਨੂੰ ਕੀ ਪਤਾ ਹੁਣ।
ਤੂੰ ਸੂਟ ਨਾ ਚੰਗੀ ਚੰਗੀ ਪੱਤ ਨਾਲ ਸੂਟ ਦੇ ਦੇ, ਕਿੱਥੇ ਹੈਗਾ ਉਹ ਕੁੜੀ ਦਾ ਸੂਟ ਆ, ਮੈਂ ਫੜਾ ਕੇ ਆਉਣਾ। ਇਹ ਤਾਂ ਮੇਰੇ ਵਾਲਾ ਜਿਹੜਾ ਮੈਂ ਸਮਾਉਣਾ।
ਉਹ ਬੇਬੇ, ਸੂਟ ਨਹੀਂ ਸੀ ਤੇ ਇੱਕ ਸੂਟ ਲਈ ਸੀ।
ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ ਵੀ ਦੱਸ ਦੇ ਸੂਟ ਕਿੱਥੇ ਆ।
ਐਵੇਂ ਤੂੰ ਐਂ ਕਿਹਾ ਸੀਗਾ ਕਿ ਮੇਰਾ ਸੂਟ ਹੈ, ਮੈਂ ਲੈ ਕੇ ਆਉਂਗੀ।
ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ ਵੀ ਸੂਟ ਦੱਸ ਦੇ ਕਿੱਥੇ ਆ।
ਹੈ ਨਹੀਂ ਮੇਰੇ ਕੋਲੇ ਸੂਟ, ਲੈ।
ਤੂੰ ਦਿੰਨੀ ਆ ਕਿ ਨਾ ਸੂਟ? ਫੜਾ, ਕਿੱਥੇ ਹੈਗਾ ਦੱਸ।
ਆਏ ਆਏ ਆਏ, ਅੰਦਰ ਪਿਆ, ਆਏ ਅੰਦਰ ਪਿਆ।
ਲਿਆ ਕੇ ਦੇ ਫਿਰ। ਅੰਦਰ ਪਿਆ? ਕਿੱਥੇ ਪਿਆ ਅੰਦਰ? ਲਿਆ। ਨਹੀਂ ਦੇਖ ਨੀ, ਲੋੜਾ ਪਾਤਾ ਨਾ। ਇਹ ਅੰਦਰ ਕਾਹਦੇ ਵਾਸਤੇ ਲੁਕੋ ਕੇ ਆਈ ਸੀਗੀ?
ਮੈਂ ਸਮਾਉਂਗੀ ਉਹਨੂੰ।
ਮੈਂ ਲਿਆਂਦਾ ਜਦੋਂ ਉਹਦੇ ਵਾਸਤੇ, ਤੂੰ ਕਿਵੇਂ ਸਮਾਵੇਂਗੀ?
ਮੈਨੂੰ ਨੀ ਪਤਾ, ਤੂੰ ਉਹਨੂੰ ਸੂਟ ਬੋਲ ਦੇ ਰਹੀ, ਮੈਂ ਹੀ ਪਾਉਂਗੀ ਇਹ ਸੂਟ। ਸੂਟ ਛੱਡ ਦੇ ਬੇਬੇ। ਬੇਬੇ, ਤੈਨੂੰ ਇੱਕ ਵਾਰੀ ਕਹਦਾ ਸੂਟ ਛੱਡ ਦੇ, ਮੈਂ ਸੂਟ ਸਮਾਉਂਗੀ, ਦੇਖ ਲੈ ਫਿਰ।
ਮੈਂ ਤੈਨੂੰ ਨਾ ਬੰਦਿਆਂ ਵਾਂਗੂ ਕਹਤਾ ਵੀ ਸੂਟ ਫੜ ਦੇ ਤੇ ਮੈਂ ਉਹਨੂੰ ਕੁੜੀ ਨੂੰ ਫੜਾ ਕੇ ਆਉਣਾ। ਤੂੰ ਨਹੀਂ ਸੁਧਰਦੀ, ਤੂੰ ਨਹੀਂ ਸੁਧਰਦੀ।
ਮੈਂ ਇੱਥੋਂ ਆ ਮੈਂ ਇੱਥੋਂ ਕੁਛ ਬੋਲਿਆ ਜਾਊਗਾ। ਬੇਬੇ, ਛੱਡ ਦੇ ਸੂਟ, ਮੈਂ ਸਮਾ
ਮੈਂ ਤੈਨੂੰ ਕਹਤਾ ਵੀ ਸੂਟ ਫੜਾ ਉਰੇ, ਮੈਂ ਉਹਨੂੰ ਕੁੜੀ ਨੂੰ।
ਮੈਨੂੰ ਵਧੀਆ ਲੱਗਿਆ ਸੂਟ, ਮੈਂ ਸਮਾਉਂਗੀ ਯਾਰ।
ਤੂੰ ਸਮਾਵੇਂਗੀ? ਮੈਂ ਉਹਨੂੰ ਕੁੜੀ ਨੂੰ ਫੜਾ ਕੇ ਆਉਣੀ ਆ, ਖੜੀ ਜਾ ਤੂੰ।
ਸੂਟ ਦੇ ਦੇ ਬੇਬੇ, ਇੱਕ ਵਾਰੀ ਕਹਦਾ ਤੈਨੂੰ, ਸੂਟ ਦੇ ਦੇ ਮੈਨੂੰ।
ਮੈਂ ਸੂਟ ਨਾ ਉਹਨੂੰ ਕੁੜੀ ਨੂੰ ਫੜਾ ਕੇ ਆਉਂਗੀ, ਮੈਨੂੰ ਫੋਨ ਲਾਉਣ ਦੇ। ਮੈਂ ਤਾਂ ਹੋਸਟਲ 'ਚ ਉਹ ਕਰੂੰਗੀ।
ਮੈਂ ਦਿੰਦੀ ਨਹੀਂ, ਮੈਂ ਜਮਾ ਨਹੀਂ ਦਿੰਦੀ ਸੂਟ।
ਦਿੱਲੀ ਕਿਵੇਂ ਨਹੀਂ? ਮੈਨੂੰ ਹੋਸਟਲ ਵਾਲਿਆਂ ਨੂੰ ਫੋਨ ਲਾਉਣਾ ਪਊ। ਕੁੜੀ ਨੂੰ ਸੂਟ ਫੜਾਇਆ ਵਾ ਤੇ ਤੂੰ ਚੁੱਪ ਕਰਕੇ ਇੱਥੇ ਬਹਿ ਜਾ ਟਿਕ ਕੇ।
ਇਹਨੇ ਝੋਲਾ ਦੇ, ਮੈਂ ਸੂਟ ਪਾਉਂਗੀ, ਛੱਡ ਦੇ ਸੂਟ।
ਮੈਂ ਤੈਨੂੰ ਇੱਕ ਵਾਰ ਕਹਤਾ ਵੀ ਛੱਡ, ਕੁੜੀ ਨੂੰ ਫੜਾ ਕੇ ਆਉਣਾ ਮੈਂ ਸੂਟ।
ਆ, ਸੂਟ ਛੱਡ ਦੇ, ਇੱਕ ਵਾਰੀ ਦੇ ਦੇ ਸੂਟ, ਮੈਂ ਪਾਉਂਗੀ।
ਚੱਲ ਤੇ ਬੈਠ ਤੇ
ਇੱਕ ਵਾਰੀ ਕਹਿੰਦਾ ਸੂਟ ਦੇ ਦੇ, ਦੇ ਸੂਟ। ਕੋਈ ਨਹੀਂ ਬੇਬੇ ਨੂੰ ਤਾਂ ਮੈਂ ਆ ਕੇ ਦੱਸੂਗੀ ਆ।
ਕੁੜੀ ਨੂੰ ਤਾਂ ਫੜਾਇਆ ਸੂਟ। ਨਹੀਂ ਕਿੰਨਾ ਕਲੇਸ਼ ਕਰਦੀ ਐ ਨੀ, ਵਾ ਬਾਹਲਾ ਸਰੀਕਾ ਕਰਦੀ ਐ ਭੈਣੇ ਉਹਦਾ ਤਾਂ ਜਵਾਕੜੀ ਦਾ ਇੰਨਾ ਸਰੀਕਾ ਕੀ ਆਖੇ।
ਤੇਰੀ ਨਵੀਂ ਚੁੰਨੀ ਪੜ ਦੂੰ, ਮੈਨੂੰ ਸੂਟ ਨਹੀਂ ਲੈ ਕੇ ਗਈ ਸੀ।
ਮੈਂ ਨਾ ਤੈਨੂੰ ਬਹੁਤ ਖੁੱਲੂੰਗੀ ਤੈਨੂੰ, ਤੂੰ ਟਿਕ ਜਾ। ਕਿੱਥੋਂ ਤੂੰ ਲਹੂ ਪੀਤਾ ਮੇਰਾ,
ਆ ਚੱਕ, ਆ ਚੱਕ, ਆ ਚੱਕ, ਆ ਪਾੜਤਾ।
ਤੂੰ ਜਮੇ ਨਹੀਂ ਲੋਟ ਆਉਂਦੀ। ਮੈਨੂੰ ਫੋਨ ਲਾਉਣ ਦੇ ਉਹਨਾਂ ਨੂੰ, ਕਿੱਥੋਂ ਤੂੰ ਮੇਰਾ ਲਹੂ।
ਪਾੜ ਲਾ ਦੇ ਯਾਰ, ਕੋਈ ਨਹੀਂ ਲੈ ਕੇ ਜਾਂਦਾ ਮੈਨੂੰ। ਹਾਂ, ਸੂਟ ਤਾਂ ਵਧੀਆ ਕੀਤਾ, ਆਈ ਪਾੜੂ ਹੁਣ ਅੱਗੇ ਤੋਂ ਵੀ ਮੈਂ।
ਹਰਮਨ, ਮੈਂ ਨਾ ਤੈਨੂੰ ਘੜੂ ਬਹੁਤ, ਤੂੰ ਟਿਕ ਜਾ। ਤੂੰ ਮੇਰਾ ਬਹੁਤ ਲਹੂ ਪੀ ਲਿਆ ਤੂੰ।
ਆ ਨਹੀਂ ਪੀਤਾ, ਲਹੂ ਸੀਗਾ ਤੇਰੇ ਤੇ।
ਮੈਨੂੰ ਫੋਨ ਲਾਉਣ ਦੇ।
ਆ ਲਾ ਲਾ ਯਾਰ, ਕੋਈ ਨਹੀਂ ਲੈਣ ਆਉਂਦਾ।
ਹੈਲੋ, ਹਾਂ ਸਰ, ਕਿੱਥੋਂ ਬੋਲਦੇ ਤੁਸੀਂ? ਹੋਸਟਲ ਚੋਂ?
ਮੈਂ ਤੇ ਰੋਕਦੀ।
ਹੈਲੋ ਸਰ, ਹੋਸਟਲ ਚੋਂ? ਆ ਜੀ, ਹਰਮਨ ਕੌਰ ਹੈ, ਇਹਨੂੰ ਅਹ, ਇੱਥੇ ਹੋਸਟਲ 'ਚ ਲਾਉਣਾ ਹੈਗਾ ਅਸੀਂ ਤੇ ਬਹੁਤ ਤੰਗ ਕਰਦੀ ਹੈ ਜੀ। ਹੱਥ ਬੰਨ੍ਹ ਕੇ ਬੇਨਤੀ ਹੈ, ਇਹਨੂੰ ਇੱਥੇ ਰੱਖ ਲਓ ਤੁਸੀਂ।
ਹਾਂ, ਐਡਮਿਸ਼ਨ ਕਰਾ ਦਿਆਂਗੇ ਜੀ ਅਸੀਂ। ਹਾਂਜੀ ਹਾਂਜੀ, ਖਰਚਾ ਭੇਜ ਦਿਆਂਗੇ ਜਿੰਨਾ ਕਹੋਗੇ ਤੁਸੀਂ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨੂੰ ਤੁਸੀਂ ਬਹੁਤ ਵਧੀਆ ਪੜ੍ਹਾ ਦਿਓ, ਲਿਖਾ ਦਿਓ, ਬਹੁਤ ਵਧੀਆ ਇਹਨੂੰ ਬਣਾ ਦਿਓ। ਇਹਨੇ ਬਹੁਤ ਸਾਡਾ ਦਿਮਾਗ ਖਾਧਾ ਜੀ। ਹਾਂਜੀ ਹਾਂਜੀ, ਠੀਕ ਹੈ ਸਰ, ਭੇਜ ਦਿੰਦੇ ਹਾਂ। ਠੀਕ ਹੈ ਕੁੜੀਏ, ਮੈਂ ਨਾ ਸਰ ਨੂੰ ਫੋਨ ਲਾਤਾ ਤੇ ਆਦੇ ਕੱਪੜੇ ਲੀੜੇ ਪਾ ਲੈ, ਬੈਗ ਕਰ ਲੈ ਤਿਆਰ ਤੇ ਜਾ ਉੱਥੇ ਮੋੜ ਤੇ ਖੜੇ ਨੂੰ ਉਹ ਆਏ।
ਆ ਚੌੜ ਕਰੀ ਜਾਨੀ ਆ, ਮੈਂ ਹੁਣ ਚੱਕ ਕੇ ਲਿਆਉਣੀ ਆ ਬਾਈਕ।
ਕਰੀ ਜਾਂਦੀ ਆ ਚੌੜ। ਕੱਪੜੇ ਕੁੱਪੜੇ ਆਪਦੇ ਪਾ ਲੈ ਸਾਰੇ।
ਚੱਲ ਬੇਬੇ ਚੱਕੀ।
ਬੇਬੇ ਨੇ ਕੀ ਕਰਨਾ, ਤੂੰ ਜਾ।
ਨਾਲ ਚੱਲ।
ਚੱਲ ਛੱਡ ਕੇ ਆਵਾਂ ਤੈਨੂੰ, ਤੂੰ ਮੇਰਾ ਬਹੁਤ ਲਹੂ ਪੀ ਲਿਆ।
ਬੇਬੇ ਤਾਂ ਸੱਚੀ ਖੜੇ ਆ।
ਖੜੇ ਆ ਉਹ, ਤੂੰ ਚੱਲ।
ਮੈਂ ਨਹੀਂ ਜਾਂਦੀ। ਆਏ ਆਏ, ਮੈਂ ਨਹੀਂ ਜਾਂਦੀ।
ਚੱਲ ਚੱਲ, ਬਹੁਤ ਮੇਰਾ ਲਹੂ ਪੀਤਾ।
ਕੁੜੀ ਧੱਕੇ ਨਾਲ ਲੈ ਕੇ ਜਾਂਦੀ ਆ, ਮੈਂ ਨਹੀਂ ਜਾਂਦੀ। ਆ ਮੈਂ ਨਹੀਂ ਜਾਂਦੀ, ਮੈਂ ਨਹੀਂ।
ਖੜੀ ਹੋ, ਖੜੀ ਖੜੀ ਹੋ। ਚੱਲ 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 ਚੱਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਇਹੋ ਜਿਹੀਆਂ ਵੀਡੀਓ ਹੋਰ ਦੇਖਣੀਆਂ, ਸਾਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੀਆਂ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਨੂੰ ਬਹੁਤ ਤੋਂ ਬਹੁਤ ਕਮੈਂਟ ਕਰਿਆ ਕਰੋ ਵੀ ਇਹੋ ਜਿਹੀਆਂ ਵੀਡੀਓ ਹੋਰ ਪਾਇਆ ਕਰੋ। ਧੰਨਵਾਦ ਜੀ ਤੁਹਾਡਾ।